ਵਾਹਿਗੁਰੂ, ਸਤਨਾਮ ਸੱਚੇ।
ਚਲੋ ਹੁਣ ਤੁਸੀਂ।
ਮੈਂ ਤੈਨੂੰ ਆਖਣ ਡਿਆ ਚੱਲੋ ਕੇ।
ਤੇ ਮੈਂ ਤੁਹਾਨੂੰ ਕਹੀ ਜਾਂਦੀ, ਤੁਸੀਂ ਤੇ ਮਾਰ ਤਿਆਰ ਹੀ ਹੋਈ ਜਾਣ ਡਏ ਆ।
ਤੂੰ ਅੰਦਰੋਂ ਨਿਕਲਣ ਨਹੀਂ ਡਈ ਤੇ ਮੈਂ ਤਾਂ ਹੀ ਸ਼ੀਸ਼ੇ ਗਾੜੀ ਖਲੋ ਗਿਆ।
ਚਲੋ ਮੇਰੀ ਇੱਕ ਗੱਲ ਸੁਣੋ ਹੁਣ, ਖਲੋ ਜਾਓ। ਪਹਿਲਾਂ ਮਾੜਾ ਜਿਹਾ ਵੇਖਿਓ ਹਾਂ, ਮੇਰੀ ਸਰੀਕਣੀ ਤੇ ਨਹੀਂ ਬਾਹਰ ਹੈਗੀ ਸਾਹਮਣੇ ਕਿਤੇ?
ਓ ਯਾਰ, ਤੂੰ ਕਿਹੜੇ ਚੱਕਰਾਂ 'ਚ ਪੈ ਗਈ ਆ? ਇਹੋ ਜਿਹੀਆਂ ਕੋਈ ਗੱਲਾਂ ਨਹੀਂ ਹੁੰਦੀਆਂ।
ਉਹਨੇ ਸੜ ਕੇ ਮਰ ਜਾਣਾ, ਮੈਂ ਆਖਣਾ ਟਾਈਮ ਨਾਲ ਹੀ ਨਿਕਲ ਗਿਆ ਕੰਮ ਧੰਦਾ ਕਰਕੇ।
ਆਪ ਨਾਲੋਂ ਸਭ ਜੱਗ ਚੰਗਾ।
ਉਹ ਤੇ ਮੈਂ ਮੰਨਦੀ ਤੁਹਾਡੀ ਗੱਲ, ਸਹਿਮਤ ਮੈਂ ਤੁਹਾਡੇ ਨਾਲ।
ਉਹ ਜਿੱਥੇ ਮਰਜ਼ੀ ਜਾਣ, ਅਸੀਂ ਉਹਨਾਂ ਨੂੰ ਕੁਛ ਆਹਨੇ ਆ?
ਚੱਲ ਮਾੜਾ ਜਿਹਾ ਵੇਖ ਦੋ ਇੱਕ ਵਾਰ।
ਇੱਕ ਚੱਲ ਮੈਂ ਮੰਨ ਲਾ ਤੇਰੀ ਗੱਲ ਨੂੰ, ਮੈਂ ਮੰਨ ਲੈਨਾ, ਮੈਂ ਵੇਖ ਲੈਨਾ। ਤੇ ਜੇ ਅਸੀਂ ਉਹ ਕਿਤੇ ਜਾਣਗੇ, ਉਹ ਵੀ ਏਦਾਂ ਆਖਣਗੇ ਵੀ ਸਾਡੇ ਵੇਖੋ ਤੇ, ਪਰ ਸਾਨੂੰ ਚੰਗਾ ਲੱਗੂਗਾ?
ਤੇ ਕੀ ਪਤਾ ਹੁੰਦਾ ਵਾ, ਉਹ ਕੀ ਕਹਿੰਦੀ ਹੋਊਗੀ, ਇਹ ਤੇ ਉਹਦੇ ਮਨ ਦੀ ਸੋਚ ਵਾ।
ਓਏ ਆ ਜਾ ਗਾਂਹ, ਇਹੋ ਜਿਹੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਆ ਜਾ।
ਕੱਖ ਨਹੀਂ ਹਾਲ ਏ ਫੌਜੀ ਦਾ। ਜਿਹੜੀ ਗੱਲ ਦਾ ਡਰ ਸੀ ਨਾ, ਉਹ ਗੱਲ ਹੀ ਹੋਈ।
ਆ ਜਾ, ਆ ਜਾ, ਗਾਂਹ ਆ ਜਾ।
ਹਾਏ ਹਾਏ, ਤੁਸੀਂ ਚੰਗੇ ਆ।
ਗਾਂਹ ਆ ਜਾ।
ਉਹ ਗੱਲ ਹੋਈ ਓ।
ਵੇਖ ਨੀ, ਜੇ ਰੱਬ ਨੇ ਰਿਜ਼ਕ ਦੇ ਹੀ ਦਿੱਤਾ ਵਾ ਤੇ ਕਿੰਨੀ ਹੰਕਾਰੀ ਆ। ਜੇ ਮਾਸਾ ਕੁ ਆ ਹੀ ਜਾਂਦੀ ਤੇ ਫੇਰ ਕੀ ਸੀ? ਕਿੱਡੀ ਆਕੜ ਕੇ ਲੰਘੀ ਆ ਲਾਗੋਂ ਦੀ। ਸਰੀਕਣੀ ਸਰੀਕਣੀ ਹੁੰਦੀ, ਮੈਂ ਹਿਸਾਬ ਲਾਇਆ।
ਵਾਹਿਗੁਰੂ, ਸਤਨਾਮ ਸੱਚੇ ਪਾਤਸ਼ਾਹ। ਮਿਹਰ ਕਰਨਾ ਸਭ ਦਾ ਭਲਾ।
ਨਹੀਂ, ਜੇ ਤੁਸੀਂ ਉੱਥੇ ਮਾੜਾ ਜਿਹਾ ਵੇਖ ਲੈਂਦੇ ਤੇ ਕੀ ਫਰਕ ਪੈਣਾ ਸੀਗਾ ਤੁਹਾਨੂੰ?
ਨਹੀਂ, ਕੀ ਹੋਇਆ ਹੁਣ?
ਝਾੜੂ ਲਾਉਂਦੀ ਸਾਹਮਣੇ ਦਿਖੀ, ਮੱਥੇ ਲੱਗੀ ਆ। ਕੋਈ ਚੀਜ਼ ਭਰ ਕੇ ਲੈ ਕੇ ਬੰਦਾ ਆਵੇ ਤੇ ਉਹ ਚੰਗਾ ਹੁੰਦਾ ਵਾ।
ਜਦੋਂ ਇੱਕੇ ਘਰ 'ਚ ਰਹੀਏ ਨਾ, ਉਹਨਾਂ ਆਉਂਦਿਆਂ ਜਾਂਦਿਆਂ ਮੱਥੇ ਤੇ ਲੱਗਣਾ ਹੀ ਆ ਦਵਿੰਦਰ।
ਲੱਗਣਾ ਹੀ ਆ।
ਤੂੰ ਕਿਹੜੇ ਵਹਿਮਾਂ 'ਚ ਪੈ ਗਈ ਆ?
ਵਹਿਮਾਂ ਦੀ ਗੱਲ ਨਹੀਂ ਹੁੰਦੀ, ਕਿਸੇ ਦੀ ਮੰਨ ਵੀ ਲਈਦੀ ਹੋਈਦੀ ਆ।
ਚੱਲ ਵਾਹਿਗੁਰੂ ਵਾਹਿਗੁਰੂ ਕਹਿ, ਚੰਗਾ।
ਵਾਹਿਗੁਰੂ ਹੀ ਕਹਿਣ ਲੱਗੀ, ਮਹਾਰਾਜ ਸੁੱਖ ਹੀ ਰੱਖੀਂ ਸੱਚੇ ਪਾਤਸ਼ਾਹ।
ਹਾਂ, ਕੋਈ ਨਹੀਂ।
ਸੁੱਖ ਦੀਦੀ, ਕੀ ਕਰਨ ਡੇ ਜੇ?
ਮੈਂ ਤਾਂ ਸਿਰ ਵਾਹੁਣ ਡਈ ਸੀ, ਮੈਂ ਚੱਲ ਸਿਰ ਵਾਹ ਹੀ ਲੈਨੀ ਆ।
ਸੂਟ ਹੀ ਬੜਾ ਸੋਹਣਾ ਪਾਇਆ ਜੇ।
ਸੋਹਣਾ ਵਾ?
ਹਾਂਜੀ।
ਸੋਹਣਾ ਤੇ ਆਪੇ ਹੀ ਲੱਗਣਾ ਵਾ, 1200 ਰੁਪਈਆ ਖਰਚਿਆ ਵਾ, ਫੇਰ ਮਾੜੀ ਮੋਟੀ ਗੱਲ ਵਾ?
ਰੇਟ ਦਾ ਤੇ ਮੈਂ ਤੁਹਾਨੂੰ ਪੁੱਛਿਆ ਨਹੀਂ, ਆਪਣੇ ਕੋਲੋਂ ਹੀ ਦੱਸੀ ਜਾਣ ਡੇ ਜੇ।
ਲੈ ਦੱਸਣਾ ਤੇ ਮੇਰਾ ਫਰਜ਼ ਹੀ ਆ, ਮੈਂ ਕਿਹਾ ਤੈਨੂੰ ਵੀ ਪਤਾ ਲੱਗੇ।
ਹੈਗੇ ਚਾਰ ਪੈਸੇ ਤੇ ਸੁਣਾਈਦਾ ਨਹੀਂ ਹੁੰਦਾ ਇੰਨਾ।
ਤੇ ਮੈਂ ਕਿਹੜਾ ਤੈਨੂੰ ਪੈਸੇ ਦਾ ਸੁਣਾਉਣ ਡਈ ਆ, ਮੈਂ ਤਾਂ ਤੈਨੂੰ ਓਦਾਂ ਦੱਸਣ ਡਈ ਆ ਵੀ 1200 ਦਾ ਆਇਆ, ਚੱਲ ਜੇ ਤੇਰਾ ਜੀ ਕਰੂ ਤੇ ਤੂੰ ਵੀ ਇਹਦੇ ਨਾਲ ਦਾ ਜਾ ਕੇ ਲੈ ਆਈਂ।
ਜਾ ਨੀ ਭੈਣਾ ਛੱਡ, 500-500 ਦੇ ਸੂਟ ਤੁਰੇ ਫਿਰਦੇ ਵਾਧੂ ਬਾਜ਼ਾਰ ਦੇ ਵਿੱਚ।
ਐਵੇਂ ਤੁਰੇ ਫਿਰਦੇ, ਮੈਂ ਤਾਂ ਮੰਮੀ ਨਾਲ ਜਾ ਕੇ ਆਪ 1200 ਦਾ ਸੂਟ ਲਿਆਈ ਸੀ।
ਗੱਪ ਰੇੜਨ ਲੱਗੀ ਕੁਛ ਸੋਚ ਲਿਆ ਕਰ।
ਹਾਂ ਹਾਂ, ਤੂੰ ਤੇ ਪਤਾ ਨਹੀਂ ਕਿੱਥੋਂ ਤਪੀ ਆਈ। ਚੱਲ ਬਹਿ ਤੇ ਮੈਂ ਤੇਰੇ ਲਈ ਨਾ ਫਟਾਫਟ ਵਧੀਆ ਜਿਹੀ ਚਾਹ ਬਣਾ ਕੇ ਲਿਆਉਂਦੀ ਆ।
ਓ ਜਾ ਭੈਣੇ ਕੰਮ ਕਰ, ਪਾਣੀ ਤੁਸੀਂ ਘਰ ਆਇਆਂ ਨੂੰ ਪੁੱਛੋ ਨਾ, ਚਾਹ ਬਣਾ ਕੇ ਦੇਣੀ ਆ।
ਚੱਲ ਮੈਂ ਪਾਣੀ ਨਹੀਂ ਪੁੱਛਿਆ, ਚਾਹ ਤੇ ਦੇਣ ਲੱਗੀ ਆ ਨਾ, ਕਰਦੀ ਕੀ ਬਾਂਦਰੀ ਜਿਹੀ। ਬਹਿ ਜਾ ਇੱਥੇ, ਮੈਂ ਤੇਰੇ ਵਾਸਤੇ ਚਾਹ ਲਿਆਉਂਦੀ ਆ।
ਚੱਲ ਭੈਣਾ, ਮੈਂ ਚੱਲੀ ਆ।
ਹਾਏ ਚੱਲੀ ਕਿਹੜੀ ਗੱਲੋਂ, ਬਹਿ ਜਾ, ਮੈਂ ਚਾਹ ਬਣਾਉਣ ਲੱਗੀ ਆ।
ਹੈ ਦੱਸ, ਆਵਾਜ਼ਾਂ ਦੇਣ ਡਈ ਤੇ ਭੱਜ ਹੀ ਗਈ ਆ। ਇਹਦਾ ਤਾਂ ਕੰਮ ਹੀ ਇਹ ਆ, ਜਦੋਂ ਮੈਨੂੰ ਨਵੀਂ ਚੀਜ਼ ਪਾਈ ਵੇਖੇ ਨਾ, ਇਹਦਾ ਹਾਲ ਹੀ ਇਹ ਹੁੰਦਾ, ਇਹਦਾ ਮੂੰਹ ਹੀ ਬਣ ਜਾਂਦਾ। ਹੁਣ ਜਾ ਕੇ ਚਾਚੀ ਦਾ ਸਿਰ ਖਾਊਗੀ ਨਾ ਵੀ ਸੁੱਖ ਨੇ ਇੰਨੇ ਵਾਲਾ ਸੂਟ ਬਣਾਇਆ ਵਾ ਤੇ ਮੈਨੂੰ ਵੀ ਬਣਾ ਕੇ ਦਿਓ। ਨਹੀਂ ਪੀਣੀ ਚਾਹ ਤੂੰ ਤੇ ਨਾ ਪੀ, ਮੈਂ ਤੇ ਬਣਾ ਕੇ ਪੀਵਾਂ।
ਮੰਮੀ, ਸੁੱਖ ਨੇ 1200 ਵਾਲਾ ਸੂਟ ਲਿਆਂਦਾ ਈ ਓ।
ਹੂੰ। ਅੱਛਾ।
ਉਦਾਂ ਜੇ ਪੈਸੇ ਦੇਣ ਵਾਲੇ ਹੋਵੇ ਕਿਸੇ ਦੇ, ਉਹ ਦਿੰਦੀਆਂ ਨਹੀਂ ਆ, ਤੇ ਕਹਿੰਦੀ ਮੈਂ 1200 ਰੁਪਏ ਦਾ ਸੂਟ ਲਿਆਂਦਾ ਵਾ।
ਅੱਛਾ, ਤੂੰ ਉੱਥੇ ਇਹੋ ਕੋ ਵੇਖਣ ਡਈ ਸੀ?
ਨਹੀਂ ਮੰਮੀ, ਮੈਂ ਤੇ ਗਈ ਸੀ ਉਦਾਂ ਹੀ ਤੇ ਉਹ ਮੈਨੂੰ ਟੱਕਰ ਗਈ।
ਇਹਨਾਂ ਦੇ ਵੇਲਾ ਕਿੰਨੇ ਦਿਨਾਂ ਦੇ ਦੁੱਧ ਵਾਲੇ ਪੈਸੇ ਦੇਣ ਵਾਲੇ ਈ ਓ, ਤੇ ਉਹ ਨਹੀਂ ਉਹ ਦਿੱਤੇ ਤੇ ਸੂਟ 1200 ਦਾ ਲਿਆ ਕੇ ਪਾ ਲਿਆ ਵਾ। 2 ਮਹੀਨੇ ਹੋ ਗਏ ਪੈਸੇ ਦਿੱਤਿਆਂ ਨੂੰ।
ਨਾਲੇ ਸੁਣਾਈਆਂ ਬੜੀਆਂ ਕਰਦੀ ਸੀ, ਮੈਂ 1200 ਦਾ ਕਹਿੰਦੀ ਸੂਟ ਲੈ ਕੇ ਆਂਦਾ ਵਾ।
ਚੱਲ ਤੂੰ ਨਾ ਇਹਨਾਂ ਵੱਲ ਧਿਆਨ ਦਿਆ ਕਰ ਪੁੱਤ, ਸਾਡਾ ਤੇ ਵਾਹੀ ਜੋਤੀ ਦਾ ਕੰਮ ਵਾ, ਸਾਡੇ ਕੋਲ ਨਹੀਂ ਸਰਨਾ 12-1200 ਵਾਲੇ ਸੂਟ ਪਾ ਕੇ। ਨਾਲ ਕੀ ਪਤਾ ਤੂੰ
ਮੰਮੀ, ਪਰ ਸੋਹਣਾ ਬੜਾ ਲੱਗਣ ਡਿਆ ਸੀ।
ਸੋਹਣਾ ਬੜਾ ਲੱਗਣ ਡਿਆ। ਜਾ ਤੂੰ ਅੰਦਰ ਕੰਮ ਕਰ, ਬੜੇ ਕੰਮ ਕਰਨ ਵਾਲੇ ਈ ਓ। ਲੀੜੇ ਲੂੜੇ ਜੋੜ, ਹਾਂ ਬੈੱਡ ਤੇ ਪਈ। 1200 ਵਾਲਾ ਸੂਟ, ਜਿਹੜੀ ਚੀਜ਼ ਉਧਰੋਂ ਵੇਖ ਆਉਂਦੀ ਉਸ ਵੇਲੇ ਮੰਗਣ ਡੈ ਪੈਂਦੀ। ਇੰਨਾ ਨਹੀਂ ਪਤਾ ਨਾ ਉਹਦਾ ਪਿਓ ਤੇ ਫੌਜੀ ਰਿਟਾਇਰ ਆਇਆ, ਉਹਨਾਂ ਕੋਲ ਤੇ ਵਾਧੂ ਨੋਟ ਵਾ।
ਪਾਣੀ ਜ਼ਿਆਦਾ ਨਹੀਂ ਪੈ ਗਿਆ? ਮੈਂ ਤਾਂ ਕੰਨੀ ਆ। ਚਾਹ ਤਾਂ ਰੱਖਦੀ, ਏਦਾਂ ਕਰਦੀ ਇੱਕ ਪਾਸੇ ਦੁੱਧ ਨੂੰ ਵੀ ਉਬਾਲਾ ਦਵਾ ਲੈਣੀ, ਛੇਤੀ ਬਣ ਜੂਗੀ। ਹੈਂ? ਦੁੱਧ ਨਹੀਂ ਲਿਆਂਦਾ ਅੱਜ ਮੰਮੀ ਨੇ? ਫਰਿੱਜ 'ਚ ਤਾਂ ਦੁੱਧ ਹੈ ਹੀ ਨਹੀਂ ਆ। ਗੈਸ ਘੱਟ ਕਰਕੇ ਪਹਿਲਾਂ ਚਾਚੀ ਵੱਲੋਂ ਨਾ ਦੁੱਧ ਫੜ ਹੀ ਲਿਆਵਾਂ ਮੈਂ, ਫੇਰ ਹੀ ਆਣ ਕੇ ਖੰਡ ਪੱਤੀ ਪਾਉਂਦੀ ਆ। ਚਾਚੀ ਜੀ, ਦੁੱਧ ਕਿਹੜਾ ਸਾਡਾ?
ਨਾ ਕਿਹਨੂੰ ਪੁੱਛ ਕੇ ਫਰਿੱਜ ਖੋਲੀ ਆ? ਪਿਛਲੇ ਮਹੀਨੇ ਦੇ ਦੋਵਾਂ ਮਹੀਨੇ ਦੇ ਤੁਸੀਂ ਪੈਸੇ ਦਿੱਤੇ ਨਹੀਂ ਆ, ਦੁੱਧ ਲੈਣ ਆ ਗਈ ਫਟਾਫਟ। ਇਹ ਨਹੀਂ ਪਤਾ ਵੀ ਪੈਸੇ ਵੀ ਦੇਣ ਵਾਲੇ ਆ।
ਤੇ ਉਹ ਤੇ ਚਾਚੀ ਜੀ ਮੰਮੀ ਨੂੰ ਪਤਾ ਹੋਊਗਾ, ਜਿਹੜਾ ਦੁੱਧ ਖੜਦੇ ਹੋ ਤੇ ਆਪਾਂ ਖੜਨਾ ਹੀ ਆ, ਮੈਂ ਚਾਹ ਰੱਖੀ ਆ।
ਪਹਿਲਾਂ ਭੈਣਾ ਪੈਸੇ ਦੋ, ਏਦਾਂ ਕਿਲੋ ਕਿਲੋ ਕਰਕੇ ਤੇ ਦੋਵਾਂ ਮਹੀਨੇ ਦਾ ਹੋ ਗਿਆ ਤੇ ਹੋਰ ਗਾੜੀ ਮਹੀਨੇ ਦਾ ਹੋ ਜਾਣਾ ਤੇ ਪੈਸੇ ਦੇਣ ਦਾ ਤੁਹਾਨੂੰ ਚੇਤਾ ਨਹੀਂ ਰਹਿੰਦਾ।
ਤੇ ਮੰਮੀ ਡੈਡੀ ਤੇ ਹੈ ਨਹੀਂ ਘਰ, ਉਹ ਤੇ ਗਏ ਕਿਤੇ।
ਕੋਈ ਨਹੀਂ, ਆ ਜਾਣਗੇ ਤੇ ਫੇਰ ਦੇ ਦਿਓ ਤੇ ਦੁੱਧ ਲੈ ਜਿਓ।
ਤੇ ਮੇਰਾ ਤਾਂ ਚਾਚੀ ਚਾਹ ਪੀਣ ਨੂੰ ਜੀ ਕਰਨ ਡਿਆ, ਮੈਂ ਤਾਂ ਚਾਹ ਰੱਖ ਕੇ ਆਈ ਆ।
ਭੈਣਾ, ਕਿਤੇ ਤੈਨੂੰ ਬਹਿਸ ਕਰਨੀ ਬੜੀ ਸਿਖਾਈ ਤੇਰੀ ਮਾਂ ਨੇ। ਜਦੋਂ ਤੈਨੂੰ ਮੈਂ ਕਿਹਾ ਵਾ ਰਾਤ ਰੂਤ ਦਾ ਹੋਣਾ ਦੁੱਧ, ਜਾ ਕੇ ਤੇ ਪਾ ਲਾ, ਹੁਣ ਨਹੀਂ, ਹਜੇ ਨਹੀਂ ਮੈਂ ਦੇਣਾ।
ਹੈ ਨਹੀਂ ਚਾਚੀ ਰਾਤ ਦਾ ਦੁੱਧ।
ਹੈ ਨਹੀਂ ਫਿਰ ਇੱਥੇ ਵੀ।
ਚਾਚੀ, ਇਦਾਂ ਨਾ ਕਰ ਯਾਰ, ਮੰਮੀ ਹੁਣੀ ਗਏ ਆ ਪੈਸੇ ਕਢਾਉਣ ਬੈਂਕ ਚੋਂ।
ਸਾਨੂੰ ਪਤਾ ਵਾ ਤੁਹਾਡੇ ਕੋਲ ਬੜੇ ਨੋਟ ਵਾ, ਤੇਰੇ ਪਿਓ ਨੇ ਬਥੇਰੇ ਜਮਾ ਕਰਾਏ। ਜਾ ਲੈ ਜਾ, ਹਟਣਾ ਤੇ ਤੂੰ ਹੈ ਨਹੀਂ ਆ।
ਤੇ ਚਾਚੀ, ਆ ਪਹਿਲਾਂ ਹੀ ਇਦਾਂ ਹੀ ਫੜਾ ਦਿੰਦੀ ਆ ਦੁੱਧ। ਆਹ ਵਾਲਾ ਵਾ ਸਾਡਾ।
ਆਹੋ, ਇਹੋ ਹੀ ਆ। ਤੇ ਮੇਰੀ ਗੱਲ ਸੁਣ ਲੈ, ਆ ਤੇਰੀ ਮਾਂ ਆਊਗੀ ਤੇ ਸੁਣਾ ਦੇ ਦੀ ਵੀ ਪੈਸਿਆਂ ਦਾ ਕਿ।
ਕਾਹਦਾ? ਕੋਈ ਨਹੀਂ ਚਾਚੀ, ਕਢਾ ਕੇ ਲਿਆਉਣ ਲੱਗੇ ਮੰਮੀ ਹੁਣੀ, ਤੁਹਾਨੂੰ ਹੀ ਦੇਣੇ ਆ ਪੈਸੇ।
ਆਹੋ ਠੀਕ ਆ, ਕਢਾ ਕੇ ਲਿਆਇਓ।
ਚਾਹ ਪੀਣੀ ਤੁਸੀਂ? ਤੁਹਾਨੂੰ ਵੀ ਦੇ ਦਿਆਂ ਘੁੱਟ?
ਨਹੀਂ ਨਹੀਂ, ਮੈਨੂੰ ਨੀ ਤੇਰੀ ਚਾਹ ਦੀ ਲੋੜ। ਏਦਾਂ ਟੋਰ ਨਾਲ ਦੁੱਧ ਲੈ ਲੈ ਕੇ ਤੇ ਪੈਸੇ ਮੁੜ ਕੇ ਦਿੰਦੀਆਂ ਨਹੀਂ ਆ, ਆਪੇ ਕੱਢ ਕੇ ਲੈ ਜਾਂਦੀ ਆ। ਵਾਹਵਾ ਇਹਨੇ ਹੱਕ ਜਮਾਇਆ ਵਾ ਇੱਥੇ। ਇਹਦੇ ਹੀ ਹੁਣ ਫਰਿੱਜ ਖੋਲਣੀ ਬੰਦ ਕਰਦੀ ਆ।
ਦੱਸ, ਅੱਗੇ ਇਹਦੀ ਚਾਚੀ ਦੀ ਕੁੜੀ ਤਪੀ ਗਈ ਆ ਤੇ ਹੁਣ ਚਾਚੀ ਤਪੀ ਆ। ਕੀ ਪੈਸੇ ਸੁਣਾਉਣ ਡੇ ਦੁੱਧ ਦੇ? 2000 ਨਹੀਂ ਤੇ 3000 ਹੋਊਗਾ ਵੱਧ ਤੋਂ ਵੱਧ। ਕਿੱਡਾ ਲੱਖ ਰੁਪਈਆ ਜਿਹੜੀ ਚਾਚੀ ਮੈਨੂੰ ਸੁਣਾਈ ਕਰਨ ਡਈ ਆ ਪੈਸਿਆਂ ਦਾ। ਵੀ ਘੁੱਟ ਮੈਂ ਚਾਹ ਬਣਾਉਣੀ, ਦੇ ਦੋ ਦੁੱਧ ਮੈਨੂੰ। ਪਖੰਡ ਕਰਦੀ ਚਾਚੀ ਵੀ ਉਦਾਂ ਵੱਧ।
ਹੁਣ ਤੂੰ ਬੜਾ ਮੂੰਹ ਬਣਾਇਆ ਵਾ, ਕੀ ਗੱਲ?
ਮੰਮੀ, ਆਈ ਸੀ ਸੁੱਖ, ਤੁਸੀਂ ਵੇਖਿਆ ਉਹਦਾ ਸੂਟ?
ਆਹੋ ਵੇਖਿਆ।
ਕਿੰਨਾ ਸੋਹਣਾ ਸੂਟ ਪਾਇਆ ਸੀ ਉਹਨੇ।
ਤੇ ਫੇਰ ਕੀ ਹੋ ਗਿਆ?
ਮੂੰਹ ਵੀ ਵੇਖੋ ਉਹਦਾ, ਸਿਹਤ ਵੇਖੋ ਉਹਦੀ ਕਿੰਨੀ ਸੋਹਣੀ ਆ।
ਉਹਦਾ ਤੇ ਭੈਣਾ ਹੁਣ ਪਿਓ ਫੌਜੀ ਆ, ਉਹ ਵੰਨ ਸਵੰਨੇ ਲਾਵੇ ਤੇ ਪਾਵੇ। ਉਹਨਾਂ ਕੋਲ ਤੇ ਬਥੇਰਾ ਪੈਸਾ, ਉਹਨਾਂ ਨੇ ਬੈਂਕਾਂ ਪੋਲੀਆਂ ਕੀਤੀਆਂ ਵਾ। ਸਾਡੇ ਕੋਲ ਨਹੀਂ ਨਾ ਇੰਨੇ ਹੈਗੇ ਪੈਸੇ।
ਮੰਮੀ, ਸਾਡੀ ਤੇ ਲੱਗਦਾ ਏਦਾਂ ਹੀ ਲੰਘ ਲੁੰਘ ਜਾਣੀ ਆ।
ਸਾਰਾ ਕਸੂਰ ਤੇਰੇ ਪਿਓ ਦਾ ਵਾ, ਜੋ ਜੰਮੇ ਤੇ ਬੋਦੀਓਂ ਲੰਮੇ। ਇੱਥੇ ਹੀ ਗੋਹੇ 'ਚ ਜ਼ਿੰਦਗੀ ਲੰਘ ਜਾਣੀ ਵੇਖੀ।
ਬੜੀਆਂ ਮਾਵਾਂ ਧੀਆਂ ਜੁਟੀਆਂ ਜੇ।
ਉਹਨਾਂ ਨੂੰ ਇਹ ਮਾਵਾਂ ਧੀਆਂ ਦਾ ਇੱਕ ਦੂਜੇ ਦਾ ਹੀ ਆਸਰਾ, ਸਾਡੇ ਲਾਗੇ ਹੋਰ ਕਿਹਨੇ ਬਹਿਣਾ?
ਉਹ ਬਹਿਣ ਨੂੰ ਤੇਰੀ ਜਠਾਣੀ ਲਾਗੇ ਆ।
ਕਿਉਂ, ਜਠਾਣੀ ਤੇ ਮਨੇਰੇ ਨਿਕਲ ਵੀ ਗਈ ਆ, ਤਿਆਰ ਸ਼ਿਆਰ ਹੋ ਕੇ ਮਾਰ ਗੱਡੀ 'ਚ ਬਹਿ ਕੇ ਗਏ ਅਗਲੇ। ਕਿਤੇ ਉਹਨਾਂ ਦਾ ਟੌਰ ਨਹੀਂ ਪਾਇਆ ਜਾਣ ਡਿਆ ਅੱਜ ਤੇ।
ਤੇ ਚੱਲ ਇਹ ਤੇ ਕਰਮਾਂ ਦੀਆਂ ਗੱਲਾਂ ਵਾ। ਹੁਣ ਉਹਨੇ ਕਰਮਾਂ 'ਚ ਸੁੱਖ ਲਿਖਾਇਆ ਵਾ ਤੇ ਭੁਗਤਣ ਡਈ ਆ।
ਆਹੋ, ਸਾਡੇ ਕਰਮਾਂ 'ਚ ਤੇ ਸੜਨਾ ਹੀ ਲਿਖਿਆ ਵਾ ਤੇ ਅਸੀਂ ਬਹਿ ਕੇ ਸੜਨ ਡਈਆਂ।
ਉਹ ਤੁਸੀਂ ਜਾਣ ਕੇ ਸੜਦੀਆਂ ਜੇ। ਮਹਾਰਾਜ ਦਾ ਬਥੇਰਾ ਕੁਛ, ਜਿੰਨੇ ਜੋਗੇ ਖੁਸ਼ ਰਿਹਾ ਕਰੋ।
ਆਹੋ, ਗੱਲਾਂ ਦੇ ਕਹਿ ਕਹਿ ਕੇ ਤੇ ਧਰਵਾਸਾ ਦਿੰਦੇ ਰਿਹਾ ਕਰੋ। ਤੁਸੀਂ ਨਾ ਕੋ ਕਰਿਓ। ਇੱਕ ਸਾਡਾ ਭਾਜੀ ਆ, ਜੇ ਤੁਹਾਨੂੰ ਰੱਬ ਨੇ ਇੰਨਾ ਦਿੱਤਾ ਵਾ, ਬੰਦਾ ਪੈਲੀ ਛੱਡ ਦਿੰਦਾ ਵਾ, ਅਗਲੇ ਨੂੰ ਠੇਕੇ ਤੇ ਦਿੰਦਾ, ਅਗਲੇ ਦਾ ਵੀ ਕੁਛ ਬਣ ਜਾਂਦਾ। ਆ ਦੁੱਧ ਵੇਚ ਵੇਚ ਕੇ ਮਾੜੇ ਮੋਟੇ ਕਮਰੇ ਬਣਾ ਲਏ ਆ।
ਚੱਲ ਅਗਲੇ ਦੀ ਮਰਜ਼ੀ, ਹੁਣ ਖੋਹ ਥੋੜੀ ਲੈਣੀ ਆ। ਆਪਣਾ ਹਿੱਸਾ ਤਾਂ ਉਹਨੇ ਵਾਹੁਣਾ ਹੀ ਆ।
ਨਾ ਕੁੜੀ ਜਦੋਂ ਵੇਂਹਦੀ ਉਹਦੇ ਵੱਲ, ਉਦੋਂ ਮੈਨੂੰ ਆਣ ਕੇ ਸੁਣਾ ਦਿੰਦੀ ਆ, ਉਹਨੂੰ ਕਦੀ ਨਹੀਂ ਕੁਛ ਲਿਆ ਕੇ ਦਿੱਤਾ।
ਕੀ ਲੈਣਾ ਮੇਰੀ ਧੀ ਨੇ?
ਸੁੱਖ ਦੀਦੀ ਨੇ 1500 ਵਾਲਾ ਸੂਟ ਪਾਇਆ ਸੀ।
ਚੱਲ ਕੋਈ ਨਹੀਂ, ਮੈਂ ਤੈਨੂੰ ਪੁੱਤ ਸੂਟ ਲਿਆ ਦੇਣਾ, ਕਿਹੜੀ ਗੱਲ ਵਾ?
ਹੈਂ, 1200 ਤੋਂ ਹੁਣ 1500 ਵਾਲਾ ਹੋ ਗਿਆ ਵਾ।
ਚੱਲ ਕੋਈ ਨਹੀਂ।
ਜੇ ਉਹਨੇ 1200 ਵਾਲਾ ਪਾਇਆ, ਮੈਂ 1500 ਵਾਲਾ ਲਵਾਂਗੀ ਨਾ।
ਚੱਲ ਪੁੱਤ ਕੋਈ ਨਹੀਂ, ਤੈਨੂੰ ਮੈਂ ਲਿਆ ਦੂੰਗਾ ਇੱਕ, ਖਲੋਇਆ ਦੋ ਚਾਰ ਦਿਨ।
ਆਹੋ, ਇਸ ਤਰ੍ਹਾਂ ਕਹਿ ਕਹਿ ਕੇ ਦਿਨ ਲੰਘਾ ਲਿਓ ਤੇ ਮੁੜ ਕੇ ਬਸ ਤੂੰ ਕੌਣ ਤੇ ਮੈਂ ਕੌਣ।
ਜਾ ਪੁੱਤ, ਤੂੰ ਪੜ੍ਹ, ਇਹਨੇ ਤੇਰਾ ਦਿਮਾਗ ਖਰਾਬ ਕਰ ਦੇਣਾ ਈ। ਇਹਦੇ ਲਾਗੇ ਨਾ ਬਹੁਤਾ ਚਿਰ ਵਿਆਹ ਕਰ, ਤੂੰ ਪੜ੍ਹਾਈ ਵੱਲ ਧਿਆਨ ਦੇ, ਪੜ੍ਹ ਲਿਖ ਕੇ ਆਪਾਂ ਕੋ ਬਣਨਾ ਵਾ।
ਜੇ ਤੇ ਕੁੜੀ ਸੜਦੀ ਰਹੀ ਫੇਰ ਤੇ ਬਣ ਚੁੱਕੀ ਆ।
ਤੇ ਕੁੜੀ ਲਾਗੇ ਤੇ ਸੜੀਆਂ ਫੂਕੀਆਂ ਗੱਲਾਂ ਕਰਨ, ਕੁੜੀ ਨੇ ਤੇ ਸੜਨਾ ਹੀ ਆ।
ਤੇ ਮੈਂ ਤੈਨੂੰ ਆਣ ਕੇ ਇਹੋ ਪੁੱਛਿਆ, ਮੈਂ ਪੁੱਤ ਮੂੰਹ ਬੜਾ ਬਣਾਇਆ, ਕੀ ਗੱਲ ਆ? ਉਹਨੇ ਸੂਟ ਪਾਇਆ ਵੇਖਿਆ ਉਹਦੇ ਤੇ ਉਹਨੇ ਮੈਨੂੰ ਕਿਹਾ ਵੀ ਉਹਨੇ ਇੰਨੇ ਮਹਿੰਗਾ ਸੂਟ ਪਾਇਆ ਤੇ ਮੈਂ ਵੀ ਲੈਣਾ ਵਾ। ਉਹਨੂੰ ਕਦੀ 200 250 ਤੋਂ ਵੱਧ ਸੂਟ ਨਹੀਂ ਆਪਾਂ ਲੈ ਕੇ ਦਿੱਤਾ।
ਤੇ ਐਡੀ ਲੁਤਰੋ ਤੇਰੀ ਚੱਲਦੀ ਤੇ ਬੰਦਾ ਕਹਿ ਨਾ ਨਿਆਣੀ ਨੂੰ, ਚੱਲ ਧੀਏ ਕੋਈ ਨਹੀਂ, ਜੇ ਉਹਨੇ ਪਾਇਆ ਤੈਨੂੰ ਵੀ ਲੈ ਦਾਂਗੇ, ਗੱਲ ਨਿਬੜ ਜਾਂਦੀ।
ਤੇ ਮੈਂ ਐਵੇਂ ਉਹਨੂੰ ਝੂਠੇ ਦਲਾਸੇ ਦਿੰਦੀ ਰਵਾਂ ਜਦੋਂ ਮੈਂ ਲੈ ਕੇ ਦੇ ਹੀ ਨਹੀਂ ਸਕਦੀ?
ਕੋਈ ਨਹੀਂ, ਮੈਂ ਲੈ ਦੂੰਗਾ, ਕੰਮ ਕਰਦਾ ਪਤਾ ਵਾ ਆਪਣਾ।
ਆਹੋ, ਬਹੁਤ ਲੈ ਕੇ ਦਿੰਦੇ ਆ।
ਜੋਤੀ, ਜੋਤੀ, ਉਰੇ ਆ, ਗੱਲ ਸੁਣ। ਇੱਥੇ ਆ, ਕੀ ਕਰਨ ਡਈ ਅੰਦਰ?
ਕੁਝ ਨਹੀਂ, ਮੈਂ ਪੜਨ ਡਈ ਸੀ।
ਅੱਛਾ, ਮੇਰੀ ਗੱਲ ਸੁਣ, ਬਹਿ ਇੱਥੇ, ਆਪਾਂ ਰੀਲ ਬਣਾਈਏ।
ਕਿਹੜੀ ਰੀਲ?
ਸੌਂਕਣੇ ਸੌਂਕਣੇ ਵਾਲੀ।
ਉਹ ਕਿੱਦਾਂ ਬਣਾਉਣੀ?
ਚੱਲ ਉੱਠ, ਮੈਂ ਤੈਨੂੰ ਦੱਸਦੀ ਆ। ਤੂੰ ਮੇਰੇ ਏਦਾਂ ਮਾਰੀ ਤੇ ਮੈਂ ਵੀ ਤੇਰੇ ਏਦਾਂ ਮਾਰੂੰਗੀ ਗਾੜੀ।
ਬਹੁਤੀ ਜ਼ੋਰ ਦੀ।
ਹਾਏ, ਮੈਂ ਤੇਰੇ ਜ਼ੋਰ ਦੀ ਥੋੜੀ ਮਾਰੀ, ਮੈਂ ਤੈਨੂੰ ਏਦਾਂ ਕਿਹਾ ਕਰਨ ਨੂੰ।
ਠੀਕ ਆ, ਠੀਕ ਆ, ਕਿੱਦਾਂ?
ਏਦਾਂ ਨਹੀਂ, ਇਹ ਏਦਾਂ।
ਹਾਏ ਹਾਏ।
ਇੱਥੇ ਰੱਖ।
ਜੋਤੀ, ਕਿਉਂ ਡਈ ਮੇਰੀ ਕੁੜੀ ਨੂੰ ਮਾਰਨ?
ਸੌਂਕਣੇ। ਮੰਮੀ, ਉਹਨੂੰ ਮੈਂ ਕਹੀ ਹੌਲੀ ਚਪੇੜ ਮਾਰੀ, ਇਹਨੇ ਜ਼ੋਰ ਦੀ ਮਾਰਤੀ।
ਹਾਏ, ਤੁਸੀਂ ਤੇ ਘੁਲਣ ਡਈਆਂ ਜੇ।
ਨਹੀਂ, ਰਹਿਣ ਦੋ, ਰਹਿਣ ਦੋ ਸਾਨੂੰ ਗਰੀਬਾਂ ਨੂੰ। ਕਿਉਂ ਮਾਰਦੇ ਲੱਗੀ ਆ ਕੁੜੀ ਮੇਰੀ ਨੂੰ? ਉਹ ਤੇ ਅੱਗੇ ਮਾੜੀ ਜੀ ਆ।
ਕੀ ਹੋਇਆ ਵਾ?
ਚਾਚੀ, ਮੈਂ ਕਿਹੜਾ ਜ਼ਿਆਦਾ ਮਾਰਿਆ? ਉਹਨੇ ਪਹਿਲਾਂ ਮੇਰੇ, ਮੈਂ ਉਹਨੂੰ ਦੱਸਿਆ, ਉਹਨੇ ਮੇਰੇ ਜ਼ੋਰ ਦੀ ਮਾਰਤਾ, ਫਿਰ ਮੈਂ ਵੀ ਮਾਰਤੀ।
ਤੂੰ ਪਹਿਲਾਂ ਉਹਨੂੰ ਆਵਾਜ਼ਾਂ ਮਾਰਨ ਡਈ, ਫਿਰ ਉਹਨੂੰ ਡਹਿ ਪਈ ਆ
ਰੀਲਾਂ ਨੇ ਤੁਹਾਡੀਆਂ ਨੇ ਪਤਾ ਨਹੀਂ ਕੀ ਕਰਨਾ, ਇੱਕ ਤਾਂ ਦੁਨੀਆ ਸ਼ਦਾਈ ਹੋ ਗਈ, ਰੀਲਾਂ ਹੀ ਬਣਾ ਬਣਾ ਕੇ ਇਹੋ ਹੀ ਕੰਮ ਚੱਲ ਪਿਆ ਵਾ।
ਨਹੀਂ, ਲੜਨ ਡਈਆਂ ਹੁਣ ਤੁਸੀਂ?
ਨਹੀਂ ਡੈਡੀ ਜੀ, ਆਪਾਂ ਤਾਂ ਉੱਦਾਂ ਰੀਲਾਂ ਦੀ ਪ੍ਰੈਕਟਿਸ ਕਰਨ ਡਈਆਂ ਸੀ।
ਲੈ।
ਭਾਜੀ, ਤੁਹਾਨੂੰ ਦਿਖਿਆ ਨਹੀਂ, ਲੜਨ ਤੇ ਡਈਆਂ ਸੀ। ਰੀਲਾਂ ਦਾ ਤੇ ਇੱਕ ਸਿਰਫ ਬਹਾਨਾ, ਉਹਨੂੰ ਕੁੱਟਣ ਦਾ ਬਹਾਨਾ ਲੱਭਣ ਡਈ ਸੀ।
ਉਹ ਮੰਮੀ, ਮੈਂ ਸਵੇਰੇ ਚਾਹ ਨਹੀਂ ਸੀ ਨਾ ਪੀ ਕੇ ਆਈ, ਤਾਂ ਕਰਕੇ।
ਚੱਲ ਜਾ, ਚਾਹ ਬਣਾ ਸੁੱਖ ਤੂੰ। ਚੱਲ ਜਾ, ਚਾਹ ਬਣਾ।
ਡੈਡੀ ਜੀ, ਜਦੋਂ ਤੁਸੀਂ ਗਏ ਸੀ ਨਾ, ਮੈਂ ਚਾਚੀ ਵੱਲ ਦੁੱਧ ਲੈਣ ਗਈ ਤੇ ਚਾਚੀ ਨੇ ਪਹਿਲਾਂ ਤੇ ਮੈਨੂੰ ਮਨਾ ਕਰਤਾ, ਬਾਅਦ ਚ ਦੇਤਾ ਸੀ ਦੁੱਧ, ਕਹਿੰਦੇ ਤੁਸੀਂ ਪੈਸੇ ਦਿਓ ਪਹਿਲਾਂ। ਪੈਸੇ ਨਹੀਂ ਦਿੱਤੇ ਤੁਸੀਂ ਦੁੱਧ ਦੇ?
ਤੇ ਪੈਸੇ ਤੇ ਦੇ ਹੀ ਦੇਣੇ ਆ।
ਚੱਲ ਜਾ ਤੂੰ ਚਾਹ ਬਣਾ, ਚਾਹ ਤੂੰ, ਕੋਈ ਨਹੀਂ ਮੈਂ ਕਰਦੀ ਗੱਲ।
ਨਹੀਂ, ਤੇ ਪੈਸੇ ਰਹਿ ਜਾਣੇ ਆ।
ਪੈਸਿਆਂ ਦੀ ਕੀ ਗੱਲ ਵਾ ਬਲਜੀਤ, ਕੀ ਗੱਲ, ਪੈਸੇ ਦੇ ਕੇ ਗੁਜ਼ਾਰਾ ਹੋਣਾ ਵਾ?
ਭੈਣ ਜੀ, ਤੁਹਾਨੂੰ ਤੇ ਮਹੀਨੇ ਬਾਅਦ ਆ ਜਾਂਦੇ ਆ ਗੱਫੇ, ਪਰ ਸਾਡੇ ਕੋਲ, ਅਸੀਂ ਤੇ ਦੁੱਧ ਸਿਰੋਂ ਗੁਜ਼ਾਰਾ ਕਰਨਾ ਹੁੰਦਾ ਨਾ। ਤੁਹਾਡਾ ਨਹੀਂ ਫਰਜ਼ ਬਣਦਾ ਵੀ ਮਹੀਨੇ ਦੇ ਮਹੀਨੇ ਸਾਨੂੰ ਪੈਸੇ ਦਿਓ? ਤੁਹਾਨੂੰ ਤੇ ਪੈਨਸ਼ਨਾਂ ਆ ਜਾਂਦੀਆਂ ਮਹੀਨੇ ਬਾਅਦ। ਜਦੋਂ ਤੁਹਾਡੇ ਕੋਲ ਪੈਨਸ਼ਨ ਆਉਂਦੀ, ਉਸੇ ਵੇਲੇ ਤੁਸੀਂ ਮੇਰੇ ਹੱਥ ਪੈਸੇ ਫੜਾਓ।
ਤੇ ਜੇ ਦਿਹਾੜੀ ਡੰਗ ਦਾ ਫਰਕ ਪੈ ਹੀ ਗਿਆ ਤੇ ਕਿਹੜੀ ਗੱਲ ਵਾ? ਜਦੋਂ ਤੂੰ ਵਾਂਢੇ ਜਾਨੀ ਆ, ਉਦੋਂ ਕਹਿੰਦੀ ਮੇਰੀਆਂ ਧਾਰਾਂ ਕੱਢ ਦੋ, ਮੇਰਾ ਆਹ ਕੰਮ ਕਰ ਦੋ। ਉਦੋਂ ਤਾਂ ਕਿਤੇ ਅਸੀਂ ਡੰਗਰਾਂ ਥੱਲੇ ਗੋਹਾ ਨਹੀਂ ਰਹਿਣ ਦਿੰਦੇ। ਜਦੋਂ ਦੋਵੇਂ ਜੀ ਚਲ ਜਾਂਦੇ ਤੁਸੀਂ ਆਪ, ਤੇ ਉਦੋਂ ਨਹੀਂ ਤੈਨੂੰ ਪਤਾ ਹੁੰਦਾ ਵੀ ਮੇਰੀਆਂ ਧਾਰਾਂ ਕੱਢ ਦੇ? ਜੇ ਦੁੱਧ ਵੇਲਾ ਕੁਵੇਲਾ ਹੋ ਵੀ ਗਿਆ ਪੈਸਿਆਂ ਨੂੰ ਤੇ ਫਿਰ ਕਿਹੜੀ ਗੱਲ ਹੋਈ?
ਵੇਖ ਲਾ ਭੈਣ ਜੀ, ਫਿਰ ਵੀ ਤੂੰ ਮੀਹਣਾ ਮਾਰ ਹੀ ਦਿੱਤਾ ਨਾ। ਮੈਂ ਕਿਹੜਾ ਦੁੱਧ ਨਹੀਂ ਦਿੱਤਾ? ਕੁੜੀ ਨੇ ਵੀ ਉਸੇ ਵੇਲੇ ਸ਼ਿਕਾਇਤ ਲਾਈ ਆ ਵੀ ਉਸ ਵੇਲੇ ਤੂੰ ਚੁੱਪ ਕਰਕੇ ਚਾਹ ਬਣਾ ਲੈ।
ਚੱਲ ਤੂੰ ਚੁੱਪ ਕਰ ਜਾਓ, ਕੋਈ ਨਹੀਂ।
ਦੁੱਧ ਤੇ ਲੈ ਹੀ ਗਈ ਸੀ ਨਾ।
ਬਲਜੀਤ, ਅਸੀਂ ਗਏ ਸੀ ਬੈਂਕ 'ਚ, ਉੱਥੇ ਕੰਪਿਊਟਰ ਖਰਾਬ ਹੋਏ ਸੀ ਉਹ ਸਿਸਟਮ ਚੱਲਣ ਨਹੀਂ ਡਿਆ, ਪੈਸੇ ਨਿਕਲੇ ਨਹੀਂ ਗੇ। ਅਸੀਂ ਸਵੇਰੇ ਚੱਲੂਗਾ ਸਿਸਟਮ, ਤੁਹਾਨੂੰ ਪੈਸੇ ਮੈਂ ਲਿਆਣ ਕੇ ਦੇ ਦੂੰਗਾ ਕਢਾ ਕੇ।
ਭਾਜੀ, ਤੁਸੀਂ ਆਪਣੇ ਆਪ ਹੀ ਦੇ ਦਿਆ ਕਰੋ, ਮੇਰੇ ਕੋਲ
ਨਹੀਂ ਨਹੀਂ, ਕੋਈ ਨਹੀਂ, ਫੜਾ ਦਿਆ ਕਰਾਂਗੇ।
ਹਾਏ ਨੀ ਭੈਣਾ, ਪੈਸੇ ਦੇ ਕੇ ਗੁਜ਼ਾਰਾ ਹੋਣਾ ਵਾ? ਏਦਾਂ ਕਿੱਦਾਂ ਚੀਜ਼ ਲੈ ਲੈਣੀ ਆਪਾਂ ਵੀ? ਇਹੋ ਗੱਲਾਂ ਹੀ ਉਹ ਮਾੜੀਆਂ, ਤੁਸੀਂ ਕਹਿ ਦਿੰਦੇ ਆ ਨਾ ਵੀ ਏਦਾਂ ਨਾ ਕਰਿਆ ਕਰ, ਏਦਾਂ ਨਾ ਕਰਿਆ ਕਰ, ਮੈਂ ਕਿੱਦਾਂ ਕਰਿਆ ਕਰਾਂ ਫਿਰ? ਇੰਨਾ ਇਹਨਾਂ ਦਾ ਕਰਦਿਆਂ ਕਰਦਿਆਂ ਵੀ ਸਾਡੇ ਸਿਰ ਸਾਡੇ ਸਿਰ
ਨਿਆਣੇ ਤੋਂ ਗੱਲ ਤੁਰ ਪਈ ਨਾ, ਤੋਂ ਹੀ ਗਾਂਹ ਦੇ ਗਾਂਹ, ਗਾਂਹ ਦੇ ਗਾਂਹ ਗੱਲ ਵੱਧਦੀ ਜਾਂਦੀ ਹੈ।
ਸਵਾਹ ਪਾਉਂਦੀ ਸਾਡੇ ਸਿਰ 'ਚ ਫੇਰ।
ਕੋਈ ਗੱਲ ਨਹੀਂ।
ਫੋਨ ਨਹੀਂ ਦਿੰਦੀ ਬਾਬਾ ਕਿਸੇ ਨੂੰ ਮੈਂ। ਨਹੀਂ, ਤੂੰ ਹੁਣ ਉੱਥੇ ਬਾਹਰ ਲੜਾਈ ਪਾ ਕੇ ਤੇ ਸੱਜ ਧੱਜ ਕੇ ਇੱਥੇ ਬਹਿ ਗਈ ਆ। ਤੈਨੂੰ ਚਾਹ ਧਰਨ ਨੂੰ ਆਖਿਆ ਸੀਗਾ ਤੇਰੇ ਡੈਡੀ ਨੇ।
ਮੈਂ ਕਿਹੜੀ ਮੰਮੀ ਲੜਾਈ ਪਾਈ? ਮੈਂ ਕਿਹੜਾ ਕੁਛ ਕਿਹਾ ਤੁਹਾਨੂੰ?
ਦੱਸ।
ਮੈਂ ਤੇ ਉਹੀ ਦੱਸਿਆ ਜੋ ਚਾਚੀ ਨੇ ਕਿਹਾ ਸੀ। ਚਾਹ ਨਹੀਂ ਜੀ ਮੈਂ ਬਣਾਉਣੀ। ਤੇ ਸੱਚ ਦੱਸੋ, ਜਿਹੜਾ ਮੈਂ ਤੁਹਾਨੂੰ ਸਮਾਨ ਕਿਹਾ ਸੀ, ਨਹੀਂ ਉਹਨੂੰ ਲਿਆਂਦਾ ਵਾ?
ਲਿਆਂਦਾ ਸਭ ਕੁਛ ਹੀ ਆ ਜਿਹੜੀ ਤੂੰ ਪਰਚੀ ਲਿਖ ਕੇ ਦਿੱਤੀ ਸੀ।
ਹਾਂ।
ਤੇ ਸੁਣ ਮੇਰੀ ਗੱਲ, ਚਾਹ ਬਣਾ, ਪੀ ਪਾ ਕੇ ਫਿਰ ਵੇਖਦੇ ਆ।
ਮੰਮੀ, ਫਿਰ ਕਿਉਂ ਵੇਖਣਾ, ਮੈਂ ਲੈ ਆਉਣੀ ਆ।
ਨਹੀਂ ਭੈਣਾ, ਦੁਪਹਿਰੇ ਉਹਨਾਂ ਨੂੰ ਸੌਂ ਸਾਂ ਲੈਣ ਦੇ, ਬਾਅਦ 'ਚ ਜਾ ਕੇ ਲੈ ਆਵੀਂ।
ਬਾਅਦ ਬੂਥ ਚ ਨਹੀਂ ਮੈਂ ਜਾਣਾ।
ਉਹ ਸਮਾਨ ਗੱਡੀ 'ਚ ਹੀ ਆ, ਕੋਈ ਨਹੀਂ, ਲੈ ਆਵੀਂ ਤੂੰ।
ਲਿਆਓ, ਫੜਾਓ ਡੈਡੀ ਜੀ ਚਾਬੀ, ਮੈਂ ਸਮਾਨ ਲੈਣ ਜਾਣਾ।
ਆ ਲੈ, ਲੈ।
ਮੈਂ ਲੈ ਕੇ ਆਉਣੀ ਆ ਮੰਮੀ।
ਬਹੁਤੇ ਛਿੰਦੇ ਨਿਆਣੇ ਵੀ ਕੱਖ ਨਹੀਂ ਹੁੰਦੇ।
ਦੱਸ ਹੁਣ ਸਮਾਨ ਦੀ ਪੈ ਗਈ ਇਹਨੂੰ। ਇਹਨੂੰ ਤੇ ਮੈਂ ਆਖਿਆ ਵੀ ਚੱਲ ਚਾਹ ਬਣਾ ਘੁੱਟ ਜਾ ਕੇ, ਤੇ ਮੇਰਾ ਮਨ ਸੀ ਵੀ ਚੱਲ ਇਹ ਵੀ ਅੰਦਰ ਚੱਲ ਜੂਗੀ ਤੇ ਉਹ ਵੀ ਆਪਣੇ ਅੰਦਰ ਚੱਲ ਜਾਣਗੀਆਂ, ਵੀ ਕੋਈ ਗੱਲ ਨਾ ਹੋਵੇ।
ਬਸ ਆਹ ਇੱਕ ਪੋਲੀਥੀਨ ਹੀ ਆ ਤੇ ਮੰਮੀ ਵੀ ਨਾ ਆਪੇ ਲੈ ਜਾ ਫੜ ਕੇ, ਅੱਤ ਕਰਦੀ।
ਸੁੱਖ ਦੀਦੀ, ਆਹ ਕੀ ਮੰਗਾਇਆ ਵਾ?
ਇਹ ਮੈਂ ਮੰਮੀ ਹੁਣਾਂ ਕੋਲ ਸਮਾਨ ਮੰਗਾਇਆ ਸੀ। ਆ ਜਾ, ਵਿਖਾਉਂਦੀ ਆ ਤੈਨੂੰ, ਆ ਜਾ ਅੰਦਰ ਹੀ।
ਦਵਿੰਦਰ, ਤੂੰ ਵੇਖ ਕੁੜੀ ਦਾ ਸਮਾਨ, ਮੈਂ ਘੜੀ ਲੱਕ ਸਿੱਧਾ ਕਰ ਲਾਂ। ਜਦੋਂ ਚਾਹ ਬਣ ਜੂਗੀ, ਮੈਨੂੰ ਆਵਾਜ਼ ਮਾਰ ਲਿਓ।
ਠੀਕ।
ਹਾਂ।
ਆ ਵੇਖ ਲਾ, ਫੇਰ ਲੈ ਆਈ ਕੁੜੀ ਨੂੰ ਨਾਲ ਉਸੇ ਵੇਲੇ ਹੀ।
ਆ ਜਾ ਜੋਤੀ, ਆ ਬਹਿ ਜਾ ਇੱਥੇ। ਮੰਮੀ, ਪੂਰਾ ਹੀ ਲਿਆਂਦਾ ਨਾ ਸਾਰਾ ਸਮਾਨ?
ਪੂਰਾ ਹੀ ਲਿਆਂਦਾ ਵਾ। ਤੇ ਕੀ ਕਰਨ ਨੂੰ ਕੱਢੀ ਜਾਨੀ ਆ? ਫੜਾ ਇੱਧਰ ਲਿਫਾਫਾ, ਮੈਂ ਅੰਦਰ ਰੱਖਾਂ।
ਰੱਖ ਲੈਂਦੀ, ਮੈਂ ਜੋਤੀ ਨੂੰ ਆਵਾਜ਼ ਮਾਰੀ, ਮੈਂ ਕਿਹਾ
ਮੈਂ ਚਾਚੀ ਵੇਖਣਾ ਹੀ ਆ ਸਮਾਨ।
ਪੁੱਤ, ਵੇਖਣਾ ਕੀ ਸਮਾਨ ਦਾ? ਇਹ ਵਿਆਹ ਸ਼ਾਦੀ ਪਾਉਣ ਵਾਲਾ ਸਮਾਨ ਵਾ।
ਆ ਵੇ, ਮੈਂ ਮੰਮੀ ਕੋਲੋਂ ਨਾ ਸਮਾਨ ਮੰਗਾਇਆ ਸੀ। ਸੋਹਣਾ ਵਾ ਨਾ? ਹਾਂਜੀ। ਆ ਵੇਖ, ਨੇਲ ਪੇਂਟ ਦਾ ਕਲਰ ਕਿੱਡਾ ਸੋਹਣਾ।
ਸੋਹਣਾ ਕਲਰ।
ਨਾ ਜੋਤੀ, ਹਾਏ ਹਾਏ ਪੁੱਤ, ਏਦਾਂ ਤੇ ਖਰਾਬ ਹੋ ਜਾਣੀ ਏ, ਹਵਾੜ ਨਿਕਲ ਜਾਣੀ ਸਾਰੀ, ਇਹਦਾ ਰੰਗ ਉੱਡ ਜਾਣਾ ਸਾਰਾ। ਇਹ ਤੇ ਵਿਆਹ ਸ਼ਾਦੀ ਲਾਉਣ ਵਾਸਤੇ ਆ। ਸੁੱਖ, ਤੂੰ ਤੇ ਕਮਲ ਹੀ ਪਾ ਦਿੰਦੀ ਚੀਜ਼ਾਂ ਦਾ, ਤੈਨੂੰ ਮੈਂ ਅੱਗੇ ਕੀ ਆਖਿਆ ਸੀਗਾ?
ਹਾਏ ਮੰਮੀ ਜੀ, ਲਾ ਕੇ ਵੇਖ ਲੈਣ ਦੋ।
ਮਾੜਾ ਜਿਹਾ ਲਾ ਕੇ ਵੇਖਿਆ, ਮੈਂ ਕਿਹੜਾ ਖਾ ਜਾਣੀ ਸੀ, ਲਾਉਣ ਡਈ ਸੀ। ਜਦੋਂ ਵੀ ਲਾਉਣੀ ਆ, ਕੱਢ ਕੇ ਲਾਉਣੀ ਆ, ਬੰਦ ਕੀਤੇ ਥੋੜਾ ਲੱਗ ਜਾਣੀ ਆ ਉਹ।
ਖਾਣ ਦੀ ਗੱਲ ਨਹੀਂ ਹੁੰਦੀ, ਤੂੰ ਲਿਆ ਇੱਧਰ, ਮੈਂ ਰੱਖਾਂ।
ਹਾਏ ਮੰਮੀ, ਮੈਨੂੰ ਤਾਂ ਚੰਗੀ ਤਰ੍ਹਾਂ ਵੇਖ ਲੈਣ ਦੋ।
ਕੋਈ ਨਹੀਂ, ਬਾਅਦ ਚ ਵੇਖ ਲਈਂ ਤੂੰ, ਜਦੋਂ ਜਾਣਾ ਕਿਤੇ ਅੱਗੋਂ ਤੈਨੂੰ ਵਿਖਾਲ ਦੂੰਗੀ।
ਵੀ ਵੇਖ ਲਈਏ ਸਮਾਨ ਪੂਰਾ। ਇੱਕ ਮਿੰਟ ਮੰਮੀ, ਫੜਾਇਓ ਮੈਨੂੰ ਸਮਾਨ ਤੇ ਵੇਖ ਲੈਣ ਦੋ ਵੀ ਪੂਰਾ ਵਾ ਕਿ ਨਹੀਂ।
ਵੇਖ ਲਾ, ਹੁਣ ਫੇਰ ਟੱਪ ਕੇ ਆਉਣ ਚੱਲ ਗਈ ਹੈ ਨਾ, ਇੱਕ ਮਿੰਟ ਨਹੀਂ ਘਰ ਖਲੋਂਦੀ, ਭੱਜ ਕੇ ਉਹਨੂੰ। ਜਦੋਂ ਹੁਣ ਉਹਦੀ ਕੋਈ ਚੀਜ਼ ਵੇਖ ਆਈ ਨਾ, ਫੇਰ ਆਣ ਕੇ ਦੱਸੂਗੀ ਨਾ ਵੀ ਉਹਨੇ ਆਹ ਲਿਆਂਦਾ ਤੇ ਜੇ ਲਿਆਵਾਂ। ਉਹਨੂੰ ਆਵਾਜ਼ ਮਾਰ ਕੇ ਲਿਆਵਾਂ, ਉਹਨੂੰ ਕਹਿਣਾ ਸਬਜ਼ੀ ਪਾਣੀ ਧਰ, ਤੂੰ ਕਿੱਦਾਂ ਵਿਹਲੀ ਗਿੱਜੀ, ਬਸ ਪੜ੍ਹਾਈ ਕਰ ਲਈ ਤੇ ਬਸ ਉਧਰ ਫਿਰ ਲਿਆ।
ਨੀ ਫੜਾ ਦੇ ਭੈਣਾ, ਮੈਂ ਰੱਖਾਂ ਅੰਦਰ, ਕੀ ਕਰਦੀ ਆ ਤੂੰ?
ਮੰਮੀ, ਵਿਚਾਰੀ ਨੂੰ ਪੂਰੀ ਨੇਲ ਪੇਂਟ ਤੇ ਲਾ ਲੈਣ ਦੋ, ਨਾਲੇ ਸਮਾਨ ਵੇਖ ਲੈਣ ਦੋ।
ਆ ਭੈਣ ਜੀ, ਤੂੰ ਚੰਗਾ ਕੀਤਾ ਈ, ਚੰਗਾ ਮੈਂ ਉੱਤੇ ਹੀ ਆ ਗਈ, ਮੈਂ ਸਾਰਾ ਕੁਝ ਵੇਖ ਲਿਆ। ਮਾਸਾ ਨਹੁੰ ਪਾਲਸ਼ ਕੁੜੀ ਨੇ ਲਾ ਲਈ, ਫਿਰ ਕੀ ਹੋ ਗਿਆ ਦੱਸ?
ਨੀ ਭੈਣਾ, ਮੈਂ ਲੜਾਈ ਦੇ ਮੂਡ 'ਚ ਨਹੀਂ ਹੈਗੀ। ਮੈਂ ਤੇ ਇਹਨੂੰ ਵੀ, ਸੁੱਖ ਨੂੰ ਵੀ ਗੁੱਸੇ ਹੋਣ ਡਈ ਆ ਵੀ ਸੁੱਖ, ਮੈਨੂੰ ਫੜਾ ਦੇ, ਇੱਕ ਵਾਰ ਮਾੜਾ ਮੋਟਾ ਵੇਖ ਲਿਆ, ਠੀਕ ਆ। ਜਿਹੜਾ ਵਿਆਹ ਸ਼ਾਦੀ ਚੀਜ਼ਾਂ ਵਾ ਨਾ, ਉਹ ਉਦੋਂ ਹੀ ਵਰਤਣੀਆਂ, ਪਹਿਲੋਂ ਨਹੀਂ ਵਰਤਣੀਆਂ ਆਪਾਂ।
ਭੈਣ ਜੀ, ਵੈਸੇ ਤੂੰ ਨਿਆਣਿਆਂ 'ਚ ਨਾ ਫਰਕ ਪਾਉਣੀ ਆ। ਜੇ ਉਹ ਇੱਧਰ ਨੂੰ ਆ ਹੀ ਜਾਂਦੀ ਆ, ਤੂੰ ਇਹੋ ਜਿਹੇ ਕੰਮ ਕਰ ਕਰਕੇ ਤੇ ਅਗਲਿਆਂ 'ਚ ਫਰਕ ਪਾ ਛੱਡਦੀ ਆ।
ਤੈਨੂੰ ਮੈਂ ਕਿਹਾ ਸੀ ਨਾ ਵੀ ਬਾਅਦ 'ਚ ਵੇਖ ਲਈਂ।
ਚੱਲ ਨੀ ਕੁੜੀ, ਉੱਠ ਕੇ ਪੜ੍ਹ, ਸਾਨੂੰ ਤੇ ਤੇਰਾ ਹੀ ਆਸਰਾ ਬੁੱਢੇ ਵਾਰੇ। ਆਂਢ ਗੁਆਂਢ ਦਾ ਕੋਈ ਆਸਰਾ ਨਹੀਂ ਹੁੰਦਾ। ਟੱਪ ਟੱਪ ਐ ਨੂੰ ਆਉਣੀ ਭੱਜੀ, ਉੱਥੇ ਤੇਰਾ ਘਰ ਜੀ ਨਹੀਂ ਲੱਗਦਾ।
ਨਹੀਂ ਚੰਗੀ ਰਹੀ ਆ ਹੁਣ? ਜਦੋਂ ਮੈਂ ਤੈਨੂੰ ਪਹਿਲੋਂ ਕਿਹਾ ਸੀਗਾ ਕਿ ਉਹਨਾਂ ਨੂੰ ਸੌਂ ਲੈਣ ਦੇ, ਮਰ ਲੈਣ ਦੇ, ਤੇ ਤੂੰ ਆਹਨੀ ਨਹੀਂ, ਮੈਂ ਸ਼ੀਸ਼ੇ ਦੀ ਚਾਬੀ ਦੋ, ਮੈਂ ਵੇਖਣਾ ਵਾ। ਉੱਤੇ ਤੂੰ ਨਾਲ ਹੀ ਕੁੜੀ ਨੂੰ ਧੂਈ ਲਿਆਈ ਆ। ਤੈਨੂੰ ਪਤਾ ਨਹੀਂ ਜੇ ਬਾਹਰ ਹੁਣ ਕਿੰਨਾ ਕੁਛ ਹੋਇਆ ਵਾ?
ਤੇ ਫੇਰ ਕੀ ਮੰਮੀ ਜੀ, ਉਹ ਮਾਸਾ ਨੇਲ ਪੇਂਟ ਲਾ ਦਿੰਦੀ ਤੇ ਵਿੱਚ ਮੁੱਕ ਜਾਣੀ ਸੀ। ਤੁਸੀਂ ਵੀ ਨਾ ਜਾਣ ਕੇ ਅੱਤ ਹੀ ਕਰਾਉਂਦੇ ਜੇ ਉਦਾਂ।
ਅੱਤ ਤੂੰ ਜ਼ਿਆਦੀ ਕਰਾਉਣੀ ਆ। ਤੈਨੂੰ ਜਿੰਨਾ ਚੰਗਾ ਕਹਿੰਦੇ ਵੀ ਚੱਲ ਜਿਹੜੀ ਚੀਜ਼ ਮੰਗਦੀ ਲਿਆ ਦਈਏ, ਲਿਆ ਦਈਏ, ਤੂੰ ਵੀ ਸਗੋਂ ਸਾਡੇ ਸਿਰ ਤੇ ਚੜ੍ਹਦੀ ਆ। ਜਾ, ਜਾ ਕੇ ਚਾਹ ਧਰ, ਹੁਣ ਕਦੋਂ ਦਾ ਤੇਰਾ ਡੈਡੀ ਚਾਹ ਮੰਗਣ ਡਿਆ ਵਾ।
ਉਦਾਂ ਮੰਮੀ ਤੁਹਾਡੀ ਹੁੰਦੀ ਬੁੱਢੀਆਂ ਬੁੱਢੀਆਂ ਦੀ ਲੜਾਈ, ਤੁਸੀਂ ਸਾਨੂੰ ਨਿਆਣਿਆਂ ਨੂੰ ਵਿੱਚ ਐਵੇਂ ਲੈਂਦੇ ਰਹਿੰਦੇ। ਇਕੱਠੀਆਂ ਨੇ ਆਪਾਂ ਖੇਡਣਾ, ਇਕੱਠੀਆਂ ਨੇ ਆਉਣਾ ਜਾਣਾ, ਸਾਡੀ ਦੋਵਾਂ ਦੀ ਇੱਕੋ ਸਲਾਹ ਵਾ, ਤੁਸੀਂ ਜਾਣ ਕੇ ਵਿੱਚ ਏਦਾਂ ਕਰਦੇ ਜੇ।
ਨੀ ਚੰਗਾ ਭੈਣਾ, ਚਾਹ ਬਣਾ, ਤੈਨੂੰ ਮੈਂ ਹੁਣ ਆਖਿਆ।
ਮੰਮੀ, ਚਾਹ ਨਹੀਂ ਮੈਂ ਬਣਾਉਣੀ।
ਤੇ ਪੜ੍ਹਾਈ ਕਰ, ਪੜ੍ਹ ਆਪਣਾ। ਉਹ ਡੈ ਪਈ ਨਾ ਆਸੇ ਵੇਲੇ ਪੜ੍ਹਨ।
ਪੜ੍ਹ ਲਿਆ ਮੰਮੀ, ਹੁਣ ਮੈਂ ਜਿੰਨਾ ਪੜ੍ਹ ਲਿਆ, ਹੁਣ ਨਹੀਂ ਬਸ ਪੜ੍ਹਨਾ, ਹੁਣ ਮੈਂ ਵਿਹਲੀ।
ਤੇ ਵਿਹਲੀ ਤੇ ਫਿਰ ਚੌਂਕੇ ਦਾ ਕੰਮ ਕਰ ਸਾਰਾ, ਚੱਲ ਸਿੱਖ ਜਾ ਕੇ ਕੰਮ ਰੋਟੀ ਪਾਣੀ ਦਾ।
ਨਹੀਂ ਮੰਮੀ, ਮੈਨੂੰ ਸੱਚ ਚੇਤਾ ਹੈ, ਮੇਰਾ ਤਾਂ ਟੈਸਟ ਸੀ, ਮੈਂ ਪੜ੍ਹ ਹੀ ਲੈਣੀ ਹੈ।
ਤੈਨੂੰ ਮੈਂ ਕਹਿੰਦੀ ਵੀ ਚੱਲ ਪੜ੍ਹਾ ਲਿਖਾ ਕੇ ਡਿਗਰੀਆਂ ਕਰਾਵਾਂਗੇ, ਕੋਈ ਨੌਕਰੀ ਸੋਹਣੀ ਤੇ ਲਵਾਵਾਂਗੇ, ਜਿੱਦਾਂ ਤੇਰੇ ਪਿਓ ਦੀ ਬਣੀ ਤਣੀ ਏਡੀ ਠਾਠ ਬਾਠ ਹੀ, ਚੱਲ ਸਾਡੀ ਧੀ ਵੀ ਪੜ੍ਹੂ ਲਿਖੂਗੀ।
ਤੇ ਡੈਡੀ ਵਾਂਗੂ ਫਿਰ ਮੈਨੂੰ ਰੂਲ 'ਚ ਰਹਿਣਾ ਪੈਣਾ, ਜਿੱਦਾਂ ਡੈਡੀ ਰੂਲ ਕੱਢਦੇ ਰਹਿੰਦੇ, ਇੰਨੇ ਵਜੇ ਉੱਠੋ, ਆਹ ਕਰੋ, ਖਾਓ ਪੀਓ। ਮੈਂ ਨਹੀਂ ਇੰਨੇ ਰੂਲਾਂ 'ਚ ਰਹਿਣਾ।
ਤੂੰ ਹੁਣ ਕੀ ਕਰਨ ਲੱਗੀ ਆ?
ਪੜ੍ਹਨ ਲੱਗੀ।
ਚੱਲ ਪੜ੍ਹ ਜਾ ਕੇ ਫਿਰ।
ਆਪੇ ਤੇ ਕਿਹਾ ਮੰਮੀ ਤੁਸੀਂ ਵੀ ਪੜ੍ਹ।
ਤੇ ਚੌਣਾ ਕਿੱਦਾਂ ਮੂੰਹ ਮਾਰਦਾ।
ਰਘਬੀਰ, ਪਾ ਲਏ ਪੱਠੇ?
ਹਾਂ ਵੀਰ, ਪਾ ਲਏ ਆ।
ਅੱਛਾ, ਅੱਛਾ। ਤੇ ਮੈਂ ਤੇਰੇ ਨਾਲ ਸਗੋਂ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਮੈਂ ਸੋਚਦਾ ਰਹਿਣਾ ਵਾਂ, ਸਾਡੀਆਂ ਦੋਵੇਂ ਕੁੜੀਆਂ ਹੀ ਆ।
ਆਹੋ।
ਕੱਲ੍ਹ ਨੂੰ ਇਹਨਾਂ ਦੋਵਾਂ ਨੇ ਵਿਆਹੀਆਂ ਜਾਣਾ।
ਹਾਂ।
ਤੇ ਆਪਾਂ ਹੀ ਇੱਕ ਦੂਜੇ ਦੇ ਕੰਮ ਆਉਣਾ।
ਆਹੋ ਤੇ ਹੋਰ।
ਹੈਂ, ਭਰਾਵਾਂ ਭਰਾਵਾਂ ਨੇ ਹੀ।
ਆਹੋ।
ਤੇ ਆ ਬਲਜੀਤ ਤੇ ਦਵਿੰਦਰ ਇਹ ਸ਼ਰੀਕਾ ਕਰਨੋਂ ਨਹੀਂ ਹਟਦੀਆਂ ਇੱਕ ਦੂਜੀ ਨਾਲ।
ਓ ਵੀਰ, ਮੈਂ ਤੈਨੂੰ ਅੱਗੇ ਵੀ ਬੜੀ ਵਾਰੀ ਕਿਹਾ ਵਾ ਕਿ ਇਹਨਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿਆ ਕਰ, ਤੂੰ ਆਪਣੀ ਸਿਹਤ ਵੱਲ ਧਿਆਨ ਰੱਖਿਆ ਕਰ। ਮੈਨੂੰ ਜ਼ਿਆਦਾ ਅੱਜ ਵੀ ਢਿੱਲਾ ਹੀ ਆ ਥੋੜ੍ਹਾ ਜਿਹਾ ਤੂੰ।
ਆ ਜਰਾ ਸਿਹਤ ਨਹੀਂ ਨਾ ਠੀਕ ਨਹੀਂ ਗੀ।
ਤੂੰ ਵੀ ਵੀਰ, ਤੈਨੂੰ ਮੈਂ ਕਿਹਾ ਵਾਹੀ ਛੱਡ ਦੇ, ਛੱਡ ਦੇ, ਕੀ ਕੱਢਣਾ ਵਾਹੀ ਚੋਂ ਤੂੰ? ਪੈਨਸ਼ਨ ਤੇਰੀ ਉਹਨੇ, ਗੁਜ਼ਾਰਾ ਤੇਰਾ ਸੋਹਣਾ ਚੱਲਦਾ ਵਾ।
ਮੈਂ ਮੰਨਦਾ ਤੇਰੀ ਗੱਲ, ਮੈਂ ਤੇਰੀ ਗੱਲ ਨਾਲ ਸਹਿਮਤ ਵਾਂ ਵੀ ਗੁਜ਼ਾਰਾ ਬਹੁਤ ਸੋਹਣਾ ਹੋਣ ਡਿਆ, ਵਧੀਆ ਹੋਣ ਡਿਆ ਵਾ।
ਹਾਂ। ਆਹੋ।
ਪਰ ਜੇ ਮੈਂ ਬਹਿ ਗਿਆ ਨਾ, ਤੇ ਫਿਰ ਮੈਂ ਬਹਿ ਹੀ ਜਾਣਾ ਵਾ, ਫਿਰ ਆਹ ਗੋਡੇ ਗਾਡੇ ਮੇਰੇ ਨਹੀਂ ਤੁਰਨੇ।
ਹਾਂ। ਉਹ ਉਦਾਂ ਸੈਰ ਸੂਰ ਕਰਿਆ ਕਰ ਸਵੇਰੇ ਸ਼ਾਮ।
ਉਹ ਫਿਰ ਤੈਨੂੰ ਪਤਾ ਜਿਹੜਾ ਬੰਦਾ ਫੌਜੀ ਹੁੰਦਾ ਕਿ ਨਹੀਂ, ਉਹ ਘਰ ਆਣ ਕੇ ਬਹਿੰਦਾ ਨਹੀਂ ਹੁੰਦਾ। ਤੇ ਮੇਰਾ ਇਹ ਆ ਵੀ ਮੈਨੂੰ ਆਦਤ ਹੀ ਨਹੀਂ ਗੀ ਬਹਿਣ ਦੀ।
ਇਹ ਤੇ ਗੱਲ
ਉਹਨਾਂ ਨੇ ਆਦਤ ਹੀ ਸਾਨੂੰ ਇਦਾਂ ਦੀ ਪਾਈ ਆ।
ਚੱਲ, ਇਹਨਾਂ ਦੀਆਂ ਗੱਲਾਂ ਛੱਡ, ਆ ਚਾਹ ਪੀਏ ਘੁੱਟ ਘੁੱਟ।
ਚੱਲ ਕੋਈ ਨਹੀਂ, ਚਾਹ ਮੈਂ ਪੀਤੀ ਅੱਗੇ।
ਉਹ ਚੱਲ ਆ ਦੋਵੇਂ ਵੀਰ।
ਉਹ ਬਣੀ ਸੀ ਚਾਹ ਅੱਗੇ, ਮੈਂ ਪੀ ਲਈ ਆ।
ਆਉਂਦੀ ਆ ਜਾ, ਬਹਿ ਜਾ, ਉਦਾਂ ਤੇ ਭਾਬੀ ਨੇ ਬਹਿਣ ਨਹੀਂ ਦੇਣਾ ਤੈਨੂੰ।
ਉਹ ਬੜਾ ਮਨ ਨੂੰ ਸੋਚਦਾ ਹੋਰ ਤਰ੍ਹਾਂ ਆਈ ਜਾਂਦੀ ਆ।
ਅੱਛਾ।